ਪਹਾੜੀ ਇਲਾਕਿਆਂ ਵਿੱਚ ਲਗਾਤਾਰ ਬਰਸਾਤ ਜਿਹੜੀ ਹੈ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਇਸੇ ਤਹਿਤ ਪੰਜਾਬ ਵਿੱਚ ਵੀ ਜਿਹੜੇ ਬੀਤੇ ਕਈ ਦਿਨਾਂ ਤੋਂ ਬਰਸਾਤ ਲਗਾਤਾਰ ਜਾਰੀ ਹੈ। ਇਸ ਦੌਰਾਨ ਜਿਹੜਾ ਪਾਣੀ ਦਾ ਪੱਧਰ ਹੈ ਦਰਿਆਵਾਂ ਵਿੱਚ ਲਗਾਤਾਰ ਵੱਧ ਰਿਹਾ ਹੈ। ਬਿਆਸ ਦਰਿਆ ਦੀ ਜੇ ਅਸੀਂ ਗੱਲ ਕਰੀਏ ਤਾਂ ਇੱਥੇ 2.5 ਲੱਖ ਤੋਂ ਵੱਧ ਕਿਊਸਿਕ ਪਾਣੀ ਜਿਹੜਾ ਵਾ ਡਾਊਨਸਟ੍ਰੀਮ ਲਈ ਹੁਸੈਨੀਵਾਲਾ ਵਾਲੇ ਸਾਈਡ ਤੇ ਛੱਡਿਆ ਜਾ ਰਿਹਾ ਹੈ। ਤੁਸੀਂ ਵੇਖ ਸਕਦੇ ਜੇ ਇਹ ਹਰੀਕੇ ਪਤਨ ਦੇ ਨਾਲ ਲੱਗਦੇ ਪਿੰਡ ਜਿਹੜੇ ਆ, ਕੋਟ ਬੁੱਢਾ ਵਿਖੇ ਅਸੀਂ ਅੱਜ ਮੌਜੂਦ ਹਾਂ, ਜਿੱਥੇ ਕਿ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਬੀਤੇ ਕਈ ਦਿਨਾਂ ਤੋਂ ਆਪਣੇ ਇਲਾਕੇ ਵਿੱਚ, ਹਲਕੇ ਵਿੱਚ ਜਿੱਥੇ ਕਿ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ, ਉੱਥੇ ਹੀ ਜਿਹੜੇ ਲੋੜਵੰਦ ਪਰਿਵਾਰ ਹਨ ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਣ ਦੀ ਵੀ ਜਿਹੜੀ ਮੁਹਿੰਮ ਲਗਾਤਾਰ ਚਲਾਈ ਗਈ ਹੈ। ਖੁਦ ਜਿਹੜੇ ਲਾਲਜੀਤ ਸਿੰਘ ਭੁੱਲਰ ਆ, ਆਪ ਬੇੜੀਆਂ ਵਿੱਚ ਸਵਾਰ ਹੋ ਕੇ ਜਿਹੜੇ ਨੀਵੇਂ ਇਲਾਕਿਆਂ ਵਿੱਚ ਲੋਕ ਫਸੇ ਹੋਏ ਹਨ, ਉਹਨਾਂ ਨੂੰ ਬਾਹਰ ਕੱਢ ਕੇ ਲਿਆ ਰਹੇ ਹਨ। ਕੋਟ ਬੁੱਢਾ ਵਿਖੇ ਇੱਕ ਪਰਿਵਾਰ ਹੈ ਜਿਸ ਨੂੰ ਕਿ ਲਾਲਜੀਤ ਸਿੰਘ ਭੁੱਲਰ ਮੰਤਰੀ ਵੱਲੋਂ ਔਰ ਪ੍ਰਸ਼ਾਸਨਿਕ ਅਮਲੇ ਦੇ ਰਾਹੀਂ ਬੜੀ ਮੁਸਤੈਦੀ ਦੇ ਨਾਲ ਇਹਨਾਂ ਨੂੰ ਬਾਹਰ ਸੁਰੱਖਿਅਤ ਕੱਢ ਕੇ ਲਿਆਂਦਾ ਗਿਆ, ਲੇਕਿਨ ਪਰਿਵਾਰ ਕੋ ਅੱਜ ਘਰ ਉੱਪਰ ਜਿਹੜੀ ਉਹਨਾਂ ਦੀ ਛੱਤ ਸੀ ਉਹ ਇੱਕ ਜਗ੍ਹਾ ਤੇ ਰਹਿ ਗਈ ਔਰ ਉਹ ਖੁਦ ਤੰਬੂ ਲਗਾ ਕੇ ਬਰਸਾਤ ਦੇ ਵਿੱਚ ਮਜਬੂਰੀ ਵਿੱਚ ਬੈਠੇ ਹੋਏ ਹਨ। ਅਸੀਂ ਇਹਨਾਂ ਨਾਲ ਗੱਲ ਵੀ ਕਰਾਂਗੇ। ਇਹ ਮਾਤਾ ਜੀ, ਕੀ ਤੁਹਾਡਾ ਨਾਮ ਹੈ ਔਰ ਕਿਹੜਾ ਪਿੰਡ ਹੈ ਔਰ ਕਿੰਨੀ ਤੁਹਾਡੀ ਜਮ੍ਹਾਂ ਜ਼ਮੀਨ ਸੀ, ਕਿੰਨੇ ਪਰਿਵਾਰ ਦੇ ਮੈਂਬਰ ਸੀਗੇ?
ਹਾਂਜੀ, ਅਸੀਂ 10-11 ਮਤਲਬ ਬੱਚੇ ਸਾਡੇ ਵੀ, ਦੋ ਕਾਕੇ ਵਿਆਹੇ, ਉਹਨਾਂ ਦੇ ਬੱਚੇ ਬੁੱਚੇ ਸਾਰੇ। ਅਸੀਂ ਉੱਚੇ ਥਾਂ ਜਗ੍ਹਾ ਘੱਲੇ ਹੋਏ ਆ। ਅਸੀਂ ਆਪ ਬਾਹਰ ਬੈਠੇ ਇੱਥੇ ਤੇ ਘਰ ਵਿੱਚ ਪਾਣੀ ਬਹੁਤ ਜ਼ਿਆਦਾ ਆ। ਨਿਕਲੇ ਕਿਸ਼ਤੀ ਰਾਹੀਂ ਨਿਕਲੇ ਅਸੀਂ। ਤੇ ਚਲੋ ਮਹਾਰਾਜ ਹਰ ਇੱਕ ਨੂੰ ਤਰੱਕੀ ਦੇਵੇ, ਸਹਾਇਤਾ ਕਰਦੇ ਸਾਰੇ। ਜੋ ਐਮਐਲਏ ਸਾਹਿਬ ਵੀ ਆਏ ਹੋਏ, ਸਾਰੇ ਆਏ ਹੋਏ ਨੇ। ਤੇ ਮਹਾਰਾਜ ਨੇ ਚੜ੍ਹਦੀ ਕਲਾ ਕਰੀ ਸਾਡੇ, ਬਹੁਤ ਉਹਨਾਂ ਨੇ ਮਦਦ ਕੀਤੀ, ਸਭ ਨੇ ਭੈਣ ਭਰਾਵਾਂ ਕੀਤੀ ਬਹੁਤ ਜ਼ਿਆਦਾ। ਚੜ੍ਹਦੀ ਕਲਾ।
ਕੀ ਹਾਲਾਤ ਸੀ ਤੁਹਾਨੂੰ ਲੱਗਦਾ ਜਦੋਂ ਪਾਣੀ ਆਇਆ ਅਚਾਨਕ, ਕਿੱਦਣ ਆਇਆ ਸੀ ਔਰ ਕਿਸ ਤਰ੍ਹਾਂ ਦੇ ਹਾਲਾਤ, ਕਿਵੇਂ ਤੁਹਾਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਵੈਸੇ ਤੇ ਮਹੀਨਾ ਹੀ ਹੋ ਗਿਆ ਸਾਡੇ ਮਤਲਬ ਰਾਹ ਦੇ ਉੱਤੇ ਪਾਣੀ ਨੂੰ। ਤੇ ਉਹ ਤੇ ਅਸੀਂ ਕਦੀ ਕਿਹਾ ਵੀ ਚੜ੍ਹ ਜਾਂਦਾ, ਉੱਤਰ ਜਾਂਦਾ, ਅਸੀਂ ਆਪਦੇ ਘਰੇ ਬੈਠੇ ਰਹੇ ਪਹਿਲੋਂ, ਪਸ਼ੂ ਡੰਗਰ ਘਰੇ ਰੱਖੇ, ਬਾਅਦ ਵਿੱਚ ਅਸੀਂ ਬਾਅਦ ਭੇਜ ਦਿੱਤੇ ਬਾਹਰ। ਤੇ ਵੈਸੇ ਉਹਨਾਂ ਦੇ ਘਰੇ ਅਸੀਂ ਜੋ ਸੂੜੀ ਮਿਲਦੀ, ਜੋ ਮਿਲਦੀ, ਉਹਨਾਂ ਦੇ ਘਰੇ ਘੱਲਾ ਦੇ ਚਲੋ ਉਹਨਾਂ ਦੇ ਮਹਾਰਾਜ ਚੜ੍ਹਦੀ ਕਲਾ ਕਰੇ, ਸੰਭਾਲਦੇ ਆਪਦਾ, ਤੂੜੀ ਤੰਦ ਪਾਉਂਦਾ ਹੈ ਪਿੰਡ। ਤੇ ਇੱਥੇ ਵੀ ਅਸੀਂ ਆਪਦੇ ਘਰੇ ਵੀ ਵਧੀਆ ਬੈਠੇ ਹਾਂ।
ਅਰੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ, ਕਿੰਨੇ ਸਾਲ ਹੋ ਗਏ?
ਸਾਨੂੰ ਹੋ ਗਿਆ, ਅਸੀਂ ਨਾ ਪਹਿਲੋਂ ਤੇ ਉੱਥੇ ਰਹੇ, ਮਹੀਨਾ ਹੋ ਗਿਆ ਪਾਣੀ ਆਉਣ, ਪਰ ਸਾਨੂੰ ਇੱਥੇ 7 ਕੇ ਦਿਨ ਹੀ ਹੋ ਗਏ ਇੱਥੇ ਬੈਠੇ, ਹਫ਼ਤਾ ਹੋ ਗਿਆ।
ਨਹੀਂ, ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ? ਜ਼ਮੀਨ ਤੁਹਾਡੀ ਕਿੰਨੀ ਆ?
ਇੱਥੇ ਅਸੀਂ 2000 ਦੇ ਵਿੱਚ ਆਏ ਸੀ, ਜ਼ਮੀਨ ਲਈ ਆਣ ਕੇ ਖਰੀਦੀ ਆਪਦੀ। 2012 ਫਿਰ ਇੱਕ ਵਾਰੀ 19 ਚ ਪਾਣੀ ਆਇਆ, 19 ਚ, ਫਿਰ 23 ਚ ਆ ਗਿਆ, 23 ਚ 25 ਚ ਵੀ ਆ ਗਿਆ। ਮਤਲਬ ਇਸੇ ਦਾ ਪਹਿਲਾਂ ਤਾਂ ਇਸ ਤਰ੍ਹਾਂ ਜ਼ਿਆਦਾ ਵੀ ਹੁਣ ਪਾਣੀ ਜ਼ਿਆਦਾ ਆਇਆ, ਪਹਿਲਾਂ ਇੰਨਾ ਪਾਣੀ ਨਹੀਂ ਸੀਗਾ ਹੈਗਾ। ਪਹਿਲਾਂ ਰੋਹੀ ਵਾਲੀ ਪਾਣੀ ਜ਼ਿਆਦਾ ਜਾਂਦਾ ਹੁੰਦਾ ਸੀ, ਗੋਦੇ ਜ਼ਿਆਦਾ ਹੁੰਦਾ ਸੀ। ਤੇ ਚੱਲ ਪਹਿਲੇ ਆਉਂਦਾ ਵੀ ਹੁੰਦਾ ਸੀ ਤੇ ਨਿਕਲ ਜਾਂਦਾ ਹੁੰਦਾ ਸੀਗਾ, ਸਾਡੇ ਫਸਲਾਂ ਬਚ ਜਾਂਦੀਆਂ ਸੀ। ਪਰ ਬਹੁਤ ਹੁਣ ਹਾਲਤ 3-4 ਸਾਲ ਹੋ ਗਏ, ਬਹੁਤ ਜ਼ਿਆਦਾ ਹਾਲਤ ਮੰਦੀ ਹੋਈ।
ਹੁਣ ਅੱਜ ਤੁਸੀਂ ਤੰਬੂ ਲਗਾ ਕੇ ਬੈਠੇ ਜੇ, ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ, ਕਿੰਨੀਆਂ ਮੁਸ਼ਕਲਾਂ ਵਾ? ਤੁਹਾਡਾ ਆਪਣਾ ਘਰ ਆ, ਉਹਨੂੰ ਛੱਡ ਕੇ ਤੁਸੀਂ ਇੱਥੇ ਮਜਬੂਰੀ 'ਚ ਬੈਠੇ ਜੇ।
ਉਹ ਤਾਂ ਤੁਸੀਂ ਆਪ ਹੀ ਜਾਣਦੇ ਜੀ, ਅਸੀਂ ਤੇ ਕੀ ਜਾਣਨਾ, ਔਰ ਮਹਾਰਾਜ ਆਪ ਹੀ ਜਾਣਦਾ ਜਾਂ ਤੁਸੀਂ ਜਾਣਦੇ ਜੀ ਕੀ ਹਾਲਤ ਹੁੰਦੀ ਸਾਡੀ। ਚਲੋ ਬਹਿਣਾ ਤੇ ਸਾਨੂੰ ਮਹਾਰਾਜ ਨੇ ਇਸ ਤਰ੍ਹਾਂ ਵੀ ਮੁਸੀਬਤ ਪਾਈ ਤੇ ਬਹਿਣਾ ਤਾਂ ਪੈਣਾ ਹੀ ਹੈ ਇੱਥੇ ਹੁਣ।
ਹਾਲਾਤ ਹੀ
ਘਰ ਵਿੱਚ ਵੀ ਕਾਫੀ ਨੁਕਸਾਨ ਹੋਇਆ ਹੋਊਗਾ ਸਮਾਨ ਦਾ ਪਾਣੀ ਆਉਣ ਕਰਕੇ।
ਹਾਂ, ਹਾਲਾਤ ਹੀ ਇਸ ਤਰ੍ਹਾਂ ਦੇ। ਹੁਣ ਸਮਾਨ ਤੇ ਹੁਣ ਬਾਅਦ ਚ ਹੀ ਪਤਾ ਲੱਗੂਗਾ ਸਾਨੂੰ। ਅਸੀਂ ਸਮਾਨ ਤਾਂ ਛੱਡ ਕੇ ਇੱਥੇ ਆਉਣ ਵਾਲੇ ਹਾਂ, ਸਾਨੂੰ ਤਾਂ ਕੋਈ ਪਤਾ ਨਹੀਂ ਹੈ। ਸਮਾਨ ਤੇ ਇਸੇ ਤਰ੍ਹਾਂ ਪਿਆ ਸਾਡੇ ਘਰੇ।
ਪ੍ਰਸ਼ਾਸਨ ਵੱਲੋਂ ਮੰਤਰੀ ਲਾਲਜੀਤ ਭੁੱਲਰ ਵੱਲੋਂ ਮਦਦ ਕੀਤੀ ਜਾ ਰਹੀ ਲਗਾਤਾਰ?
ਹਾਂਜੀ, ਸਾਰਿਆਂ ਵੱਲੋਂ ਕੀਤੀ ਜਾ ਰਹੀ। ਭੈਣ ਭਰਾ ਵੀ ਬਹੁਤ ਜ਼ਿਆਦਾ ਆਉਂਦੇ ਆ ਸਾਰਿਆਂ ਨੂੰ। ਚਲੋ ਪ੍ਰਸ਼ਾਸਨ ਵੀ ਆਉਂਦਾ ਹੀ ਹੈ, ਸਭ ਪਤਾ ਲੈਣ ਦੇ, ਸਭ ਵਧੀਆ ਆਉਂਦੀ, ਸਭ ਚੜ੍ਹਦੀ ਕਲਾ ਉਹਨਾਂ ਦੀ ਕਰੇ ਮਹਾਰਾਜ।
ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਜੇ? ਹਾਲਾਤ ਤੁਸੀਂ ਵੇਖ ਹੀ ਲਏ ਆ ਸਾਹਮਣੇ ਹਨਾ, ਪਾਣੀ ਆਇਆ।
ਦੇਖੋ ਜੀ, ਹਾਲਾਤ ਤਾਂ ਤੁਹਾਡੇ ਵੀਰ ਜੀ ਤੁਹਾਡੇ ਸਾਹਮਣੇ ਹੀ ਆ ਕਿ ਕੁਦਰਤੀ ਆਫਤ ਆਈ ਆ। ਇਹ ਹਰ ਵਾਰ ਜਦੋਂ ਵੀ ਕੁਦਰਤੀ ਆਫਤ ਆਉਂਦੀ ਆ ਤੇ ਇਹਦੀ ਮਾਰ ਪੰਜਾਬ ਨੂੰ ਝੱਲਣੀ ਪੈਂਦੀ ਆ। ਆ ਜਿਹੜੇ ਮਾਤਾ ਜੀ, ਬਜ਼ੁਰਗ ਜੀ ਬੈਠੇ ਹੋਏ ਆ, ਇਹਨਾਂ ਦੇ ਕੋਲ ਸਿਰਫ 3-3 ਕਿੱਲੇ ਮਾਲਕੀ ਜ਼ਮੀਨ ਆ ਆਪਣੀ, ਜਿਹਦੇ ਵਿੱਚ ਇਹਨਾਂ 4-4 ਕਿੱਲੇ ਪਹਿਲੀ ਠੇਕੇ ਤੇ ਲਈ ਹੋਈ ਸੀ, 60,000 ਨੂੰ ਠੇਕਾ ਭਰਿਆ ਸੀ। ਅੱਜ ਸਾਰਾ ਝੋਨਾ ਇਹਨਾਂ ਦਾ ਬਰਬਾਦ ਹੋ ਗਿਆ, ਨੁਕਸਾਨ ਹੋ ਗਿਆ। ਚਲੋ ਤੁਹਾਡੇ ਭਰਾਵਾਂ ਵੀਰਾਂ ਦੇ ਸਦਕਾ ਹੀ ਇਹਨਾਂ ਦੀ ਹਰ ਕੋਈ ਆ ਕੇ ਬਾਂਹ ਫੜਦਾ ਪਿਆ ਏ। ਹਲਕੇ ਦੇ ਕੈਬਨਿਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਵੀ ਇੱਥੇ 10 ਦਿਨ ਤੋਂ ਲਗਾਤਾਰ ਡੇਲੀ ਆ ਰਿਹਾ। ਜੋ ਵੀ ਇਹਨਾਂ ਨੂੰ ਚੀਜ਼ ਦੀ ਲੋੜ ਆ, ਮੰਨ ਲਓ ਰਾਸ਼ਨ ਦੀ ਲੋੜ ਆ, ਤਰਪਾਲਾਂ ਦੀ ਲੋੜ ਆ, ਚਾਰਾ ਹਰਾ ਡੰਗਰਾਂ ਵਾਸਤੇ, ਸਾਰੀਆਂ ਚੀਜ਼ਾਂ ਉਪਲਬਧ ਕਰਵਾ ਰਹੇ ਆ। ਪਰ ਇਹਨਾਂ ਦੀ ਇੱਥੇ ਬੈਠਣ ਦੀ ਮਜਬੂਰੀ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਨੂੰ ਆਪਣਾ ਘਰ ਛੱਡ ਕੇ ਜਾਣਾ ਹੋਵੇ ਤਾਂ ਆਪਾਂ 2 ਦਿਨ ਨਹੀਂ ਕਿਸੇ ਸਾਈਡ ਤੇ ਜਾ ਕੇ ਰਹਿੰਦੇ, ਘਰੇ ਆ ਕੇ ਆਪਾਂ ਆਉਂਦੇ ਹਾਂ ਕਿ ਦਵਾ ਦਵਾ ਆਪਣੇ ਘਰੇ ਚੱਲ ਗਏ। ਪਰ ਇਹਨਾਂ ਦੇ ਆਹ ਤੁਸੀਂ ਕੈਮਰਾ ਮਾਰ ਕੇ ਵੇਖ ਲਓ ਕਿ ਸਾਹਮਣੇ ਘਰ ਦੇ ਵਿੱਚ 4-4 ਫੁੱਟ ਪਾਣੀ ਖੜਾ ਵਾ, ਜਿਹਦੇ ਵਿੱਚ ਹੁਣ ਇਹਨਾਂ ਦਾ ਪਤਾ ਨਹੀਂ ਹੈ ਕਿ ਸਮਾਨ ਵੀ ਬਚਿਆ ਕਿ ਨਹੀਂ ਬਚਿਆ। ਕੰਧਾਂ ਵੀ ਸਾਰੀਆਂ ਮੰਨ ਲਓ ਬਹਿ ਗਈਆਂ ਵਾ, ਜੋ ਇਹਨਾਂ ਦਾ ਘਰ ਦਾ ਸਮਾਨ ਹੀ ਉਹ ਵੀ ਸਾਰਾ ਇਹਨਾਂ ਦਾ ਖਰਾਬ ਹੋ ਚੁੱਕਾ। ਤੇ ਮੈਂ ਇਹੋ ਹੀ ਦਾਨੀ ਵੀਰਾਂ ਨੂੰ, ਸੱਜਣਾਂ ਨੂੰ ਬੇਨਤੀ ਕਰਦਾ ਵਾਂ ਹੱਥ ਜੋੜ ਕੇ ਕਿ ਇਹਨਾਂ ਦੀ ਹੈਲਪ ਕਰੋ ਤੇ ਆ ਕੇ ਇਹਨਾਂ ਦੀ ਬਾਂਹ ਫੜੋ। ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੀ ਤੁਸੀਂ ਕੈਮਰਾ ਮਾਰ ਕੇ ਵੇਖ ਸਕਦੇ ਹੋ, ਸਾਹਮਣੇ ਬੇੜੇ ਤੇ ਆਉਂਦੇ ਪਏ ਆ। ਜਿਹੜੇ ਲੋਕ ਘਰਾਂ ਦੇ ਵਿੱਚ ਇਹਨਾਂ ਦੇ ਬਜ਼ੁਰਗ ਬੈਠੇ ਆ, ਉਹਨਾਂ ਨੂੰ ਉਹਨਾਂ ਦੀ ਹਾਲ ਚਾਲ ਪੁੱਛਦੇ ਪਏ ਆ, ਉਹਨਾਂ ਨੂੰ ਰਾਸ਼ਨ ਵਗੈਰਾ ਸਾਰਾ ਕੁਝ ਦਿੰਦੇ ਪਏ ਆ, ਕਿਉਂਕਿ ਉਹਨਾਂ ਨੂੰ ਇਹਨਾਂ ਦੇ ਦੁੱਖ ਦਰਦ ਦਾ ਪਤਾ ਵਾ, ਇਹਨਾਂ ਦੇ ਹਾਲਾਤਾਂ ਦਾ ਉਹਨਾਂ ਨੂੰ ਪਤਾ ਵਾ ਕਿ ਕਿਸੇ ਗਰੀਬ ਦੇ ਨਾਲ ਮੰਨ ਲਓ ਅੱਜ ਜੇ ਸਮਾਂ ਸਾਡੇ ਤੇ ਕੋਈ ਅੱਜ ਮਾੜਾ ਆ ਤੇ ਉਹਦੇ ਨਾਲ ਕਿਵੇਂ ਖੜਨਾ ਹੈ।
ਇਹ ਸਾਡੇ ਨਾਲ ਸਭਰਾਂ ਤੋਂ ਮਦਦ ਲਈ ਕਰਨ ਲਈ ਆਏ ਨੇ। ਤੁਸੀਂ ਭਾਜੀ ਕੀ ਕਹਿਣਾ ਚਾਹੁੰਦੇ? ਤੁਹਾਡਾ ਕੀ ਨਾਮ ਹੈ ਔਰ ਜਿਹੜੇ ਹਾਲਾਤ ਆ, ਜੇ ਕੱਲ ਨੂੰ ਇਹ ਪਾਣੀ ਜਦੋਂ ਥੱਲੇ ਜਾਂਦਾ ਵਾ ਉਸ ਤੋਂ ਬਾਅਦ ਦੇ ਕੀ ਹਾਲਾਤ ਹੋਣਗੇ, ਕਿਹਦਾ ਸਾਹਮਣਾ ਕਰਨ ਨੂੰ ਕਿਸਾਨਾਂ ਨੂੰ?
ਮੇਰਾ ਨਾਂ ਜੀ ਲਵਪ੍ਰੀਤ ਸਿੰਘ ਆ। ਜਿੱਥੇ ਇਹ ਆਫਤ ਦੇ ਵਿੱਚ ਸਮਾਜਿਕ ਜਥੇਬੰਦੀਆਂ, ਪ੍ਰਸ਼ਾਸਨ ਖੜਾ, ਉੱਥੇ ਬਹੁਤ ਵੱਡਾ ਰੋਲ ਸੋਸ਼ਲ ਮੀਡੀਆ ਦਾ, ਮੀਡੀਆ ਦਾ ਬਹੁਤ ਵੱਡਾ ਰੋਲ ਆ। ਧੰਨਵਾਦ ਕਰਦੇ ਆ ਤੁਹਾਡੇ ਜਰੀਏ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਖਣ ਵਾਲੇ ਜਿੰਨੇ ਵੀ ਲੋਕ ਨੇ, ਉਹ ਅੱਜ ਵੀ ਮਦਦ ਕਰ ਰਹੇ ਆ। ਉਹਨਾਂ ਅੱਗੇ ਮੇਰੀ ਇਹ ਇੱਕ ਹੋਰ ਹੱਥ ਬੰਨ੍ਹ ਕੇ ਬੇਨਤੀ ਆ NRI ਵੀਰਾਂ ਅੱਗੇ, ਜਿਹੜਾ ਵੀ ਕੋਈ ਆਪਦੀ ਕਿਰਤ ਕਮਾਈ ਕਰਕੇ ਕੋਈ ਦਸਵੰਧ ਕੱਢਣਾ ਚਾਹੁੰਦਾ ਵਾ, ਜਦੋਂ ਇਹ ਪਾਣੀ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਰਾਤੋਂ ਦਿਨ ਨਾ ਚੜੇ, ਇਹ ਜਿਹੜੀ ਆਫਤ ਟਲ ਜਾਵੇ, ਪਾਣੀ ਘੱਟ ਹੋ ਜਾਵੇ, ਤੇ ਇਸ ਤੋਂ ਬਾਅਦ ਜਿਹੜਾ ਰੂਪ ਆਪਾਂ ਨੂੰ ਵੇਖਣ ਨੂੰ ਮਿਲਣਾ ਇਸ ਤੋਂ ਵੀ ਭਿਆਨਕ ਹੋਣਾ ਵਾ। ਫਸਲਾਂ ਗਲ ਜਾਣੀਆਂ, ਪੈਲੀਆਂ ਵੀਰਾਨ ਹੋ ਜਾਣੀਆਂ, ਕਿਤੇ ਟੋਏ ਪੈ ਜਾਣੇ ਆ, ਕਿਤੇ ਪੱਧਰੀ, ਕਿਤੇ ਰੇਤਾ ਪੈ ਜਾਣੀ ਆ, ਬਹੁਤ ਜ਼ਿਆਦਾ ਭਿਆਨਕ ਹੋ ਜਾਣਾ ਵਾ। ਇਸ ਤੋਂ ਬਾਅਦ ਭਰਾਵਾਂ ਅੱਗੇ ਬੇਨਤੀ ਆ ਵੀ ਉਹ ਜਿਹੜੀ ਆ ਮਦਦ ਕਰਨ ਇਹਨਾਂ ਦੇ ਭਰਾਵਾਂ ਅੱਗੇ ਆਣ ਕੇ ਨਾ ਖੁਦ ਹਾਲਾਤ ਤੁਸੀਂ ਸਾਰੇ ਆ ਮੀਡੀਆ ਦੇ ਰਾਹੀਂ ਵੇਖ ਲਏ ਆ, ਇਸ ਤੋਂ ਬਾਅਦ ਜਿੰਨੀ ਮਦਦ ਕੀਤੀ ਜਾਵੇ ਧੰਨਵਾਦ ਤੁਹਾਡਾ ਬਹੁਤ ਬਹੁਤ।
ਇਹ ਸਨ ਕਿਸਾਨ ਔਰ ਜਿਹੜੇ ਮਦਦ ਕਰਨੀ ਇਸ ਪਿੰਡ ਸਭਰਾ ਤੋਂ ਵੀਰ ਪਹੁੰਚੇ ਨਾ, ਉਹਨਾਂ ਨੇ ਦੱਸਣਾ ਹੈ ਕਿ ਜਿਹੜਾ ਇਹ ਪਾਣੀ ਜਦੋਂ ਹੇਠਾਂ ਉਤਰੇਗਾ, ਉਸ ਦੌਰਾਨ ਜਿਹੜੀ ਰੇਤ ਆ ਜਾਣੀ ਹੈ, ਉਸ ਦੌਰਾਨ ਕਿਸਾਨਾਂ ਨੂੰ ਬੜੀਆਂ ਵੱਡੀਆਂ ਮੁਸ਼ਕਲਾਂ ਦਾ ਹੋਰ ਸਾਹਮਣਾ ਕਰਨ ਲਈ ਮਜਬੂਰ ਹੋਣਾ ਪਵੇਗਾ। ਰਮਨ ਚਾਵਲਾ, jagbani ਟੀਵੀ।